ਕਿ ਜੈਸੇ ਕੇਲੇ ਕੇ ਪਾਤ ਪਾਤ ਮੇਂ ਪਾਤ, ਤੈਸੇ ਸੰਤਨ ਕੀ ਬਾਤ ਬਾਤ ਮੇਂ ਬਾਤ। ਹੁਣ ਜਿਵੇਂ ਇਹ ਚਰਚਾ ਚੱਲ ਰਹੀ ਹੈ ਕਿ ਸਤਿਗੁਰੂ ਬਾਬਾ ਗੁਰਵਿੰਦਰ ਸਿੰਘ ਜੀ ਵਿਕਰਮ ਮਜੀਠੀਆ ਨੂੰ ਮਿਲਣ ਗਏ, ਔਰ ਦਾਸ ਸਮਝਦਾ ਕਿ ਸਤਿਗੁਰਾਂ ਦੀ ਕਿਰਪਾ ਇਹ ਪਹਿਲੀ ਵਾਰੀ ਨਹੀਂ ਬਰਸ ਰਹੀ। ਇਸ ਵਿੱਚ ਸਤਿਗੁਰਾਂ ਨੇ ਕੋਈ ਵੱਡੀ ਸੇਵਾ ਸਮਾਜ ਕਲਿਆਣ ਦੀ ਵਿਕਰਮ ਸਿੰਘ ਮਜੀਠੀਆ ਕੋਲੋਂ ਲੈਣੀ ਹੈ।
Doaba Public News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਰਮਨ ਮਾਹੀ ਫਿਲੌਰ ਤੋਂ। ਇਸ ਸਮੇਂ ਸਾਡੇ ਨਾਲ ਜੁੜ ਚੁੱਕੇ ਹਨ ਇੱਥੇ ਦੇ ਮੰਨੇ ਪਰਮੰਨੇ ਸਾਡੇ ਸਮਾਜ ਸੇਵਕ ਰਾਮ ਜੀ ਦਾਸ ਜੀ। ਉਹਨਾਂ ਨੂੰ ਪੁੱਛ ਲੈਂਦੇ ਆ ਕਿ ਨਾਭਾ ਜੇਲ੍ਹ ਦੇ ਵਿੱਚ ਮਜੀਠੀਆ ਸਾਹਿਬ ਨੂੰ ਮਿਲਣ ਵਾਸਤੇ ਬਾਬਾ ਗੁਰਵਿੰਦਰ ਸਿੰਘ ਜੀ ਆਪਣੀ ਪੂਰੀ ਟੀਮ ਲੈ ਕੇ ਮਿਲਣ ਲਈ ਗਏ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹਨ?
ਹਾਂਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਔਰ ਸਤਿਗੁਰੂ ਬਾਬਾ ਗੁਰਵਿੰਦਰ ਸਿੰਘ ਜੀ ਤੇ ਸਮੂਹ ਸਾਧ ਸੰਗਤ ਨੂੰ Radha Soami ਜੀ। ਔਰ ਦਾਸ ਇੱਕ ਗੱਲ ਸਪਸ਼ਟ ਕਰ ਦੇਵੇ ਕਿ ਹਮੇਸ਼ਾ ਸੰਤ ਮਹਾਤਮਾ ਇਹ ਗੱਲ ਕਹਿੰਦੇ ਹਨ ਕਿ ਜੈਸੇ ਕੇਲੇ ਕੇ ਪਾਤ ਪਾਤ ਮੇਂ ਪਾਤ, ਤੈਸੇ ਸੰਤਨ ਕੀ ਬਾਤ ਬਾਤ ਮੇਂ ਬਾਤ। ਹੁਣ ਜਿਵੇਂ ਸੋਸ਼ਲ ਮੀਡੀਆ ਤੇ ਬਹੁਤ ਦਿਨਾਂ ਤੋਂ ਇਹ ਚਰਚਾ ਚੱਲ ਰਹੀ ਹੈ ਕਿ ਸਤਿਗੁਰੂ ਬਾਬਾ ਗੁਰਵਿੰਦਰ ਸਿੰਘ ਜੀ ਵਿਕਰਮ ਮਜੀਠੀਆ ਨੂੰ ਮਿਲਣ ਗਏ, ਔਰ ਦਾਸ ਸਮਝਦਾ ਦੀ ਕਿਰਪਾ ਇਹ ਪਹਿਲੀ ਵਾਰੀ ਨਹੀਂ ਬਰਸ ਰਹੀ। ਜਦੋਂ ਇਤਿਹਾਸ ਸੁਣਦੇ ਹਾਂ, ਪੜ੍ਹਦੇ ਹਾਂ, ਤਾਂ ਤਥਾਗਤ ਬੁੱਧ ਨੇ ਜਦੋਂ ਭੇਟਾ ਤਥਾਗਤ ਬੁੱਧ ਦੀ ਉਂਗਲੀ ਮਾਲ ਡਾਕੂ ਨਾਲ ਹੋਈ, ਤਾਂ ਉਂਗਲੀ ਮਾਲ ਡਾਕੂ ਭਗਤ ਬਣ ਗਿਆ। ਜਦੋਂ ਹੋਰ ਵੀ ਸਤਿਗੁਰਾਂ ਬਾਰੇ ਪੜ੍ਹਦੇ ਹਾਂ, ਉਹਨਾਂ ਨੇ ਸੱਜਣ ਠੱਗ ਨੂੰ ਭਗਤ ਬਣਾਤਾ, ਗਨਕਾ ਵੇਸ਼ਿਆ ਨੂੰ ਭਗਤ ਬਣਾਤਾ, ਭੂਮੀਆ ਚੋਰ ਨੂੰ ਭਗਤ ਬਣਾਤਾ। ਇਹ ਕਿ ਦਾਸ ਸਮਝਦਾ ਕਿ ਆਉਣ ਵਾਲੇ ਸਮੇਂ 'ਚ, ਭਵਿੱਖ ਵਿੱਚ ਸਤਿਗੁਰਾਂ ਨੇ ਕੋਈ ਵੱਡੀ ਸੇਵਾ ਸਮਾਜ ਕਲਿਆਣ ਦੀ ਵਿਕਰਮ ਸਿੰਘ ਮਜੀਠੀਆ ਕੋਲੋਂ ਲੈਣੀ ਹੈ। ਇਸ ਕਰਕੇ ਬਾਬਾ ਜੀ ਵਿਕਰਮ ਸਿੰਘ ਮਜੀਠੀਆ ਨੂੰ ਮਿਲਣਗੇ। ਔਰ ਤੁਸੀਂ ਸਭ ਸੰਗਤ ਇਹ ਜਾਣਦੇ ਹੋ ਕਿ ਪ੍ਰਮਾਤਮਾ ਨੇ ਕਿਰਪਾ ਕੀਤੀ ਸਤਿਗੁਰਾਂ ਰਾਹੀਂ, ਕਿਉਂਕਿ ਕਹਿੰਦੇ ਨਾ ਕਿ ਭਗਤ ਪ੍ਰੇਮ ਦੇ ਬੰਧਨ ਅੰਦਰ ਪ੍ਰਭੂ ਕੋ ਨਿਜਮ ਬਦਲਤੇ ਦੇਖਾ, ਆਪਣਾ ਮਾਨ ਟਲਾ ਟਲ ਜਾਏ, ਭਗਤ ਕਾ ਮਾਨ ਨਾ ਟਲਦੇ ਦੇਖਾ। ਵਿਕਰਮ ਸਿੰਘ ਮਜੀਠੀਆ ਨੇ ਪਤਾ ਨਹੀਂ ਕਿੰਨੀ ਭਗਤੀ ਕੀਤੀ ਜੇਲ੍ਹ 'ਚ ਬੈਠ ਕੇ ਕਿ ਸਤਿਗੁਰਾਂ ਨੂੰ ਖੁਦ ਚੱਲ ਕੇ ਉਹਨਾਂ ਕੋਲ ਜਾਣਾ ਪਿਆ। ਔਰ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵੀ ਸੁਣਿਆ ਹੈ ਕਿ ਜਿਵੇਂ ਪ੍ਰਮਾਤਮਾ ਨੇ ਹੋਲਿਕਾ ਨੂੰ ਇੱਕ ਵਰ ਦਿੱਤਾ ਹੋਇਆ ਸੀ ਕਿ ਤੂੰ ਅਗਨੀ ਵਿੱਚ ਜਲ ਨਹੀਂ ਸਕਦੀ, ਪਰ ਜਦੋਂ ਭਗਤ ਦੀ ਗੱਲ ਆਈ, ਭਗਤ ਪ੍ਰਹਲਾਦ ਨੂੰ ਹੋਲਿਕਾ ਆਪਣੀ ਝੋਲੀ 'ਚ ਬਿਠਾ ਕੇ ਅਗਨੀ ਭੇਟ ਕਰਨ ਲੱਗੀ, ਤਾਂ ਪ੍ਰਮਾਤਮਾ ਨੂੰ ਆਪਣਾ ਬਚਨ ਬਦਲਣਾ ਪਿਆ, ਉਸੇ ਹੋਲਿਕਾ ਨੂੰ ਉਸ ਅੱਗ ਵਿੱਚ ਜਲਣਾ ਪਿਆ। ਇਸ ਕਰਕੇ ਦਾਸ ਇਹ ਕਹਿ ਰਿਹਾ ਕਿ ਭਗਤ ਪ੍ਰੇਮ ਦੇ ਬੰਧਨ ਅੰਦਰ ਪ੍ਰਭੂ ਕੋ ਨਿਜਮ ਬਦਲਤੇ ਦੇਖਾ, ਆਪਣਾ ਮਾਨ ਟਲਾ ਟਲ ਜਾਏ, ਭਗਤ ਕਾ ਮਾਨ ਨਾ ਟਲਤੇ ਦੇਖਾ। ਤੋ ਇਸ ਲਈ ਸੰਤਾਂ ਦੀ ਕੋਈ ਗੁੱਝੀ ਰਮਜ ਹੁੰਦੀ ਹੈ ਸਮਾਜ ਕਲਿਆਣ ਲਈ, ਵਿਸ਼ਵ ਕਲਿਆਣ ਲਈ, ਜਿਸ ਕਰਕੇ ਉਹ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਲਈ ਜੇਲ੍ਹ ਵਿੱਚ ਗਏ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੂੰਗਾ, ਜਿਸ ਤਰ੍ਹਾਂ ਬਾਬਾ ਜੀ ਵਿਕਰਮਜੀਤ ਸਿੰਘ ਮਜੀਠੀਆ ਸਾਹਿਬ ਨੂੰ ਮਿਲਣ ਵਾਸਤੇ ਗਏ ਆ ਜੇਲ੍ਹ ਦੇ ਵਿੱਚ, ਤੇ ਉਹਨਾਂ ਨੇ ਇੱਕ ਉਸੇ ਸਮੇਂ ਮੌਕੇ ਤੇ ਕਹਿ ਦਿੱਤਾ ਸੀਗਾ ਵੀ ਜੋ ਇਹਨਾਂ ਤੇ ਇਲਜ਼ਾਮ ਲਗਾਏ ਜਾ ਰਹੇ ਸਭ ਬੇਬੁਨਿਆਦ ਆ, ਵੀ ਇਹਨਾਂ ਨੇ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ। ਤੇ ਅੱਜ ਕੱਲ੍ਹ ਦੀ ਸਥਿਤੀ ਦੇ ਹਿਸਾਬ ਨਾਲ ਪੰਜਾਬ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸ਼ਾਂਤੀਪੂਰਵਕ ਰਹੇਗੀ ਇਸ ਹਿਸਾਬ ਨਾਲ?
ਜਿਸ ਤਰ੍ਹਾਂ ਆਪਾਂ ਪੰਜਾਬ ਦੀ ਸਿਆਸਤ ਦਾ ਔਰ ਦੇਸ਼ ਦੀ ਸਿਆਸਤ ਦਾ ਮਾਹੌਲ ਦੇਖ ਰਹੇ ਹਾਂ, ਕਿਉਂਕਿ ਸਿਆਸੀ ਲੀਡਰ ਲੋਕਾਂ ਕੋਲੋਂ ਆਪਣਾ ਵਿਸ਼ਵਾਸ ਗਵਾ ਚੁੱਕੇ ਹਨ। ਇਸ ਕਰਕੇ ਦਾਸ Radha Soami ਮੁਖੀ ਸਤਿਗੁਰੂ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜੀ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੇਗਾ ਪੰਜਾਬ ਦੀ ਪੂਰੀ ਜਨਤਾ ਵੱਲੋਂ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜਾ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ, ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਸੁਪਨਾ ਕਿ ਸਾਰੇ ਸਮਾਜ ਵਿੱਚ ਬਰਾਬਰਤਾ ਆਉਣੀ ਚਾਹੀਦੀ ਹੈ, ਊਚ ਨੀਚ, ਗਰੀਬੀ ਅਮੀਰੀ, ਜਾਤ ਵਰਨ ਦਾ ਭੇਦਭਾਵ ਇਹ ਖਤਮ ਹੋਣਾ ਚਾਹੀਦਾ। ਇਹ ਕਰਕੇ ਦਾਸ ਦੀ ਪੂਰੀ ਪੰਜਾਬ ਦੇ ਜਨਤਾ ਨੂੰ ਬੇਨਤੀ ਹੈ ਕਿ ਬਾਬਾ ਜੀ, ਕਿ ਤੁਸੀਂ ਰਾਜਨੀਤੀ ਦੀ ਵਾਗਡੋਰ ਆਪਣੇ ਹੱਥ ਵਿੱਚ ਲਓ, ਕਿਉਂਕਿ ਜਦੋਂ ਅਸੀਂ ਪੁਰਾਣਾ ਇਤਿਹਾਸ ਦੇਖਦੇ ਹਾਂ ਤਾਂ ਰਾਜਾ ਜਨਕ ਬ੍ਰਹਮ ਗਿਆਨੀ ਸੰਤ ਵੀ ਸੀ ਔਰ ਇੱਕ ਰਾਜਾ ਵੀ ਸੀ। ਇਸ ਕਰਕੇ ਬਾਬਾ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਪੰਜਾਬ ਦੀਆਂ ਤੇ ਹਿੰਦੁਸਤਾਨ ਦੀਆਂ ਸਾਰੀਆਂ ਧਾਰਮਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਹਿੰਦੁਸਤਾਨ ਦੀ ਧਰਤੀ ਤੇ ਸਿਆਸੀ ਨਵਾਂ ਮੋੜ ਲਿਆਇਆ ਜਾਵੇ ਤੁਹਾਡੀ ਰਹਿਨੁਮਾਈ ਹੇਠ, ਤਾਂ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ, ਬਾਬਾ ਸਾਹਿਬ ਡਾਕਟਰ ਸਾਹਿਬ ਦਾ ਸੁਪਨਾ ਇਹ ਪੂਰਾ ਹੋ ਸਕੇ, ਕਿਉਂਕਿ ਅਜੇ ਤੱਕ ਸਾਡਾ ਸਮਾਜ, ਸਾਡੀਆਂ ਸਰਕਾਰਾਂ ਇਸ ਸੁਪਨੇ ਨੂੰ ਪੂਰਾ ਕਰਨ ਵਿੱਚ ਪੂਰਨ ਤੌਰ ਤੇ ਫੇਲ ਰਹੀਆਂ ਹਨ। ਜੇਕਰ ਹੁਣ ਪੰਜਾਬ ਦੇ ਤੇ ਪੂਰੇ ਹਿੰਦੁਸਤਾਨ ਦੀਆਂ ਨਜ਼ਰਾਂ ਤੁਹਾਡੇ ਚਰਨਾਂ ਪ੍ਰਤੀ ਲੱਗੀਆਂ ਹੋਈਆਂ ਹਨ ਕਿ ਬਾਬਾ ਜੀ, ਤੁਸੀਂ ਸਾਰੇ ਹਿੰਦੁਸਤਾਨ ਔਰ ਪਹਿਲ ਕਦਮੀ ਪੰਜਾਬ ਤੋਂ ਕਰੋ, ਪੰਜਾਬ ਦੀ ਰਾਜਨੀਤੀ ਤੋਂ ਕਰੋ, ਕਿ ਪੰਜਾਬ ਵਿੱਚ ਰਾਜਨੀਤੀ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਇੱਕ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਚਾਹ ਰਹੇ ਸੀ, ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਚਾਹ ਰਹੇ ਸੀ, ਜੋ ਉਹਨਾਂ ਦਾ ਸੁਪਨਾ ਸੀ ਬਰਾਬਰਤਾ ਦਾ, ਭਾਈਚਾਰਕ ਸਾਂਝ ਦਾ, ਜਾਤ ਵਰਨ ਮਜ਼ਹਬ ਤੋਂ ਉੱਪਰ ਉੱਠ ਕੇ ਇੱਕ ਮਾਨਵਤਾ ਨੂੰ ਪਹਿਲ ਦੇਣ ਵਾਲਾ, ਇਹ ਬਾਬਾ ਜੀ ਸਾਰੀ ਸੰਗਤ ਨੂੰ ਤੁਹਾਡੇ ਕੋਲ ਉਮੀਦ ਹੈ ਕਿ ਤੁਸੀਂ ਆਪ ਰਾਜਨੀਤੀ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲੈ ਕੇ ਇਹ ਜੋ ਸਤਿਗੁਰਾਂ ਦਾ ਸੁਪਨਾ ਔਰ ਜੋ ਦੁਨੀਆ ਸੁਪਨੇ ਨੂੰ ਸਾਕਾਰ ਹੋਣਾ ਦੇਖਣਾ ਚਾਹੁੰਦੀ ਹੈ, ਇਹ ਸੁਪਨਾ ਤੁਸੀਂ ਪੂਰਾ ਕਰ ਸਕੋ।
ਇੱਕ ਚੀਜ਼ ਹੋਰ ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਦੀ ਜਨਰੇਸ਼ਨ ਹੈਗੀ ਨਵੀਂ, ਤੇ ਅੱਜ ਕੱਲ੍ਹ ਦੀ ਸਰਕਾਰ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਦੀ ਸਰਕਾਰ, ਕਿਸ ਤਰ੍ਹਾਂ ਦੇਖਦੇ ਹੋ ਉਸ ਦੇ ਜੋ ਹਾਲਾਤ ਬਣੇ ਹੋਏ ਹਨ? ਗੋਲਾਬਾਰੀ ਹੋ ਰਹੀ ਹੈ ਹਰ ਇੱਕ ਸ਼ਹਿਰ ਦੇ ਵਿੱਚ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਜਿਸ ਤਰ੍ਹਾਂ ਕੱਲ੍ਹ ਜਲੰਧਰ ਦੇ ਵਿੱਚ ਗੋਲੀਬਾਰ ਹੋਇਆ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦਾਸ ਇੱਕ ਗੱਲ ਸਪਸ਼ਟ ਕਰ ਦੇਵੇ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਚੋਣ ਲਈ ਪ੍ਰਚਾਰ ਕਰ ਰਹੀ ਸੀ ਔਰ ਪੰਜਾਬ ਦੇ ਲੋਕਾਂ ਦਾ ਕਾਂਗਰਸ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਵਿਸ਼ਵਾਸ ਉੱਠ ਗਿਆ ਸੀ, ਕਿਉਂਕਿ ਜਿੰਨੀ ਦੇਰ ਵੱਡੇ ਬਾਦਲ ਸਾਹਿਬ ਰਹੇ, ਓਨੀ ਦੇਰ ਪੰਜਾਬ ਦੇ ਹਰ ਵਰਗ ਨੂੰ ਸੁਵਿਧਾਵਾਂ ਮਿਲੀਆਂ ਔਰ ਹਰ ਵਰਗ ਦੀ ਡਿਵੈਲਪਮੈਂਟ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਪਰ ਵੱਡੇ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਪੰਜਾਬ ਦਾ ਜੋ ਰਾਜਨੀਤਿਕ ਢਾਂਚਾ ਬਿਲਕੁਲ ਵਿਖਰ ਗਿਆ। ਰਾਜਨੀਤਿਕ ਸਾਰੀਆਂ ਸਿਆਸੀ ਪਾਰਟੀਆਂ ਦੇ ਲੀਡਰ ਲੋਕਾਂ ਤੋਂ ਆਪਣਾ ਵਿਸ਼ਵਾਸ ਗੁਆ ਚੁੱਕੇ ਹਨ। ਔਰ ਦਾਸ ਸਮਝਦਾ ਕਿ 80% ਜੋ ਵੋਟਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਸੀ, ਉਹ ਆਮ ਆਦਮੀ ਪਾਰਟੀ ਨੂੰ ਪਈਆਂ। ਔਰ ਲੋਕਾਂ ਦਾ ਇੱਕ ਧਿਆਨ ਸੀ ਕਿ ਇਹ ਆਮ ਆਦਮੀ ਪਾਰਟੀ ਇੱਕ ਕੋਈ ਪੰਜਾਬ ਲਈ ਨਵਾਂ ਔਰ ਵਧੀਆ ਕੋਈ ਡਿਵੈਲਪਮੈਂਟ ਲੈ ਕੇ ਆਏਗੀ। ਪਰ ਦਾਸ ਸਮਝਦਾ ਇਹ ਆਮ ਆਦਮੀ ਪਾਰਟੀ ਵਾਲਿਆਂ ਤੇ ਇਹ ਗੱਲ ਢੁਕਦੀ ਹੈ ਕਿ जो बंद कराने आए थे तवाइफों के कोठे, मगर सिक्कों की खनक देखकर खुद ही मुजरा कर बैठे। ਇਹ ਲਾਈਨਾਂ ਢੁਕਦੀਆਂ ਹਨ ਆਮ ਆਦਮੀ ਪਾਰਟੀ ਦੇ, ਕਿਉਂਕਿ ਲੋਕਾਂ ਨੂੰ ਜਿੰਨੀਆਂ ਆਸਾਂ ਸਨ, ਜਿੰਨੀਆਂ ਉਮੀਦਾਂ ਸਨ, ਇੱਕ ਵੀ ਆਸ ਜਾਂ ਉਮੀਦ ਤੇ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਨਹੀਂ ਉਤਰੀ। ਤੋ ਦਾਸ ਇਸ ਕਰਕੇ ਬਾਰ-ਬਾਰ ਸਤਿਗੁਰੂ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ ਕਿ ਤੁਸੀਂ ਪੰਜਾਬ ਦੀ ਔਰ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਆਓ ਔਰ ਜੋ ਸੁਪਨਾ ਸਾਡੇ ਸੰਤਾਂ ਮਹਾਤਮਾ ਰਹਿਬਰਾਂ ਨੇ ਦੇਖਿਆ ਸੀ, ਉਹ ਸੁਪਨੇ ਨੂੰ ਤੁਸੀਂ ਹੀ, ਕੇਵਲ ਤੁਸੀਂ ਹੀ ਪੂਰਾ ਕਰ ਸਕਦੇ ਹੋ। ਇਹ ਕਿ ਬਾਬਾ ਗੁਰਵਿੰਦਰ ਸਿੰਘ ਜੀ, ਤੁਹਾਡੇ ਚਰਨਾਂ 'ਚ ਦਾਸ ਦੀ ਇੱਕ ਗੁਰਸਿੱਖ ਹੋਣ ਦੇ ਨਾਤੇ ਬੇਨਤੀ ਹੈ ਕਿ ਤੁਸੀਂ ਪੰਜਾਬ ਦੀ ਜੋ ਰਾਜਨੀਤੀ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲੈ ਕੇ ਪੰਜਾਬ ਔਰ ਹਿੰਦੁਸਤਾਨ ਦਾ ਜੋ ਸੰਤਾਂ ਮਹਾਤਮਾ ਦਾ ਸੁਪਨਾ ਸੀ, ਉਹ ਸਾਕਾਰ ਕਰ ਸਕਦੇ ਹੋ। ਇੱਕ ਦੀਵਾਰਾਂ ਤੋਂ ਰਹਿਤ ਨਵੇਂ ਸਮਾਜ ਦੀ ਸਿਰਜਣਾ ਕਰ ਸਕਦੇ ਹੋ। ਜਿਵੇਂ ਤੁਸੀਂ ਬਿਆਸ ਡੇਰੇ ਦਾ ਇੱਕ ਪ੍ਰਸ਼ਾਸਨਿਕ ਰੂਪ ਵਿੱਚ, ਇੱਕ ਅਧਿਆਤਮਿਕ ਰੂਪ ਵਿੱਚ ਇੱਕ ਸਵਰਗਮਈ ਨਕਸ਼ਾ ਸਿਰਜਿਆ ਹੈ। ਸਾਰਾ ਸੰਸਾਰ ਇਹ ਨਕਸ਼ੇ ਦੀ ਉਮੀਦ ਕਰ ਰਿਹਾ ਹੈ ਔਰ ਸਾਰੇ ਭਾਰਤ ਦੇ ਲੋਕ ਵੀ ਇਹ ਉਮੀਦ ਕਰ ਰਹੇ ਹਨ ਕਿ ਭਾਰਤ ਦਾ ਢਾਂਚਾ ਵੀ ਤੁਸੀਂ ਜਿਵੇਂ ਬਿਆਸ ਡੇਰੇ ਦਾ ਜੋ ਢਾਂਚਾ ਬਣਾਇਆ ਹੈ, ਇਹੋ ਜਿਹਾ ਢਾਂਚਾ ਸਿਰਜ ਸਕਦੇ ਹੋ। ਇਸ ਕਰਕੇ ਬਾਬਾ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਸਾਡੇ ਰਹਿਬਰਾਂ ਦੇ ਜੋ ਸੁਪਨੇ ਹਨ ਕਿ ऐसा चाहूँ राज मैं जहाँ मिले सबन को ਅੰਨ, ਛੋਟ ਬੜਾ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ, ਇਹ ਕੇਵਲ ਤੇ ਕੇਵਲ ਤੁਸੀਂ ਹੀ ਸਾਕਾਰ ਕਰ ਸਕਦੇ ਹੋ।
ਸਰ, ਮੇਰਾ ਆਖਰੀ ਸਵਾਲ ਆ, ਤੇ ਜਿਹੜੇ ਆਪਣੇ ਬਾਬਾ ਗੁਰਵਿੰਦਰ ਸਿੰਘ ਜੀ ਹਨ, ਉਹਨਾਂ ਨੂੰ ਤੁਸੀਂ ਹੁਣ ਇਸ ਸਮੇਂ ਕੀ ਅਪੀਲ ਕਰਨਾ ਚਾਹੋਗੇ? ਜਿਸ ਤਰ੍ਹਾਂ ਅੱਜ ਕੱਲ੍ਹ ਦੇਖ ਰਹੇ ਹੋ ਤੁਸੀਂ, ਹਰ ਥਾਂ ਨਸ਼ਾ ਵਿਕ ਰਿਹਾ ਹੈ, ਪਰ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਇਸ ਨਸ਼ੇ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਊਗਾ ਤੇ ਹਰ ਥਾਂ ਤੇ ਇਸ ਸਮੇਂ ਵੀ ਨਸ਼ਾ ਵਿਕ ਰਿਹਾ ਹੈ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਤੇ ਬਾਬਾ ਜੀ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਦਾਸ ਸਾਰੇ ਸਮਾਜ ਦੇ ਜਿਨ੍ਹਾਂ ਪਰਿਵਾਰਾਂ ਦੇ ਲੋਕ ਨਸ਼ਾ ਨਹੀਂ ਕਰਦੇ, ਉਹਨਾਂ ਪਰਿਵਾਰਾਂ ਵਿੱਚ ਸਹਿਜ ਰੂਪ ਵਿੱਚ ਸੁੱਖ ਵਸ ਰਿਹਾ ਹੈ, ਕਿਉਂਕਿ ਸਤਿਗੁਰੂ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜੀ ਹਰ ਗੁਰਸਿੱਖ ਨੂੰ, ਹਰ ਇਨਸਾਨ ਨੂੰ ਨਾਮ ਨਾਲ ਜੋੜਦੇ ਹਨ ਔਰ ਸਭ ਤੋਂ ਵੱਡਾ ਨਸ਼ਾ ਵੀ ਨਾਮ ਦਾ ਹੀ ਹੈ, ਕਿਉਂਕਿ ਸੰਤ ਮਹਾਤਮਾ ਅਕਸਰ ਇਹ ਕਹਿੰਦੇ ਹਨ, ਭੰਗ ਪੋਸਤ ਅਫੀਮ ਮਦ ਉਤਰ ਜਾਤ ਪ੍ਰਭਾਤ। ਕਹਿੰਦੇ ਭੰਗ ਪੋਸਤ ਕਹਿੰਦੇ ਡੋਡਿਆਂ ਨੂੰ, ਅਫੀਮ ਔਰ ਮਦ ਕਹਿੰਦੇ ਹਨ ਦਾਰੂ ਨੂੰ। ਇਹ ਕਹਿੰਦੇ ਦਿਨ ਚੜ੍ਹਦੇ ਹੀ ਸਾਰੇ ਨਸ਼ੇ ਉਤਰ ਜਾਂਦੇ ਹਨ, ਪਰ ਜੋ ਸਤਿਗੁਰੂ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜੀ ਨਸ਼ਾ ਦੇ ਰਹੇ ਨੇ, ਨਾਮ ਦਾ ਨਸ਼ਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਔਰ ਬਾਬਾ ਜੀ ਇਹ ਨਾਮ ਰੂਪੀ ਜੋ ਖੁਮਾਰੀ ਦਾ ਨਸ਼ਾ ਹੈ, ਇਹਦੇ ਨਾਲ ਸੰਗਤਾਂ ਨੂੰ ਜੋੜ ਰਹੇ ਹਨ ਔਰ ਜਿਹੜੀਆਂ ਸੰਗਤਾਂ ਇਸ ਨਾਮ ਰੂਪੀ ਨਸ਼ੇ ਨਾਲ ਜੁੜ ਜਾਂਦੀਆਂ ਹਨ, ਉਹਨਾਂ ਦੇ ਘਰ ਸਹਿਜ ਰੂਪ ਵਿੱਚ ਸਵਰਗ ਬਣ ਜਾਂਦੇ ਹਨ, ਕਿਉਂਕਿ ਸੰਤਾਂ ਮਹਾਤਮਾ ਦਾ ਹੁਕਮਨਾਮਾ ਵੀ ਹੈ, ਨਾਮ ਹੈ ਦਾਰੂ ਸਭ ਰੋਗਾਂ ਦਾ, ਸਾਰੇ ਦੁੱਖਾਂ ਦਾ ਜੋ ਦਾਰੂ ਹੈ ਨਾਮ ਹੈ। ਨਾਮ ਹੈ ਦਾਰੂ ਸਭ ਰੋਗਾਂ ਦਾ, ਸਭੇ ਦੁੱਖ ਮਿਟਾਵੇ ਨਾਮ। ਨਾਮ 'ਚ ਸ਼ਕਤੀ ਇੰਨੀ ਲੋਕੋ, ਵਿਗੜੀ ਗੱਲ ਬਣਾਵੇ ਨਾਮ। ਜਿਸ ਦੀ ਅੱਖ ਵਿੱਚ ਨੂਰ ਨਹੀਂ, ਰਾਹ ਉਸ ਨੂੰ ਦਿਖਲਾਵੇ ਨਾਮ। ਸਵਰਗ ਦਾ ਨਕਸ਼ਾ ਬਣ ਜਾਂਦਾ ਹੈ, ਜਿਸ ਘਰ ਵੀ ਵਸ ਜਾਵੇ ਨਾਮ। ਜਿਨ੍ਹਾਂ ਜਿਨ੍ਹਾਂ ਘਰਾਂ ਵਿੱਚ, ਜਿਨ੍ਹਾਂ ਜਿਨ੍ਹਾਂ ਹਿਰਦਿਆਂ ਵਿੱਚ ਨਾਮ ਵਸ ਜਾਂਦਾ ਹੈ, ਉਹਨਾਂ ਦੇ ਘਰਾਂ ਦੇ ਮਾਹੌਲ ਸਵਰਗ ਜਿਹੇ ਬਣ ਜਾਂਦੇ ਹਨ। ਇਹ ਕਿ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜੀ ਜੋ ਡੇਰਾ ਬਿਆਸ ਦੇ ਮੁਖੀ ਹਨ, ਉਹਨਾਂ ਦੇ ਚਰਨਾਂ ਵਿੱਚ ਦਾਸ ਇਹ ਅਪੀਲ ਕਰਨਾ ਚਾਹੇਗਾ ਕਿ ਸਾਰੇ ਵਿਸ਼ਵ ਨੂੰ ਇਸ ਨਾਮ ਰੂਪੀ ਨਸ਼ੇ ਨਾਲ ਤੁਸੀਂ ਜੋੜ ਸਕਦੇ ਹੋ। ਔਰ ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ ਜੋ ਪੰਜਾਬ ਔਰ ਭਾਰਤ ਦੀ ਜੋ ਰਾਜਨੀਤੀ ਦੀ ਵਾਗਡੋਰ ਹੈ, ਇਹ ਵੀ ਤੁਸੀਂ ਆਪਣੇ ਹੱਥਾਂ ਵਿੱਚ ਲਓ। ਸਾਰਾ ਸਮਾਜ, ਸਾਰਾ ਭਾਰਤ ਤੁਹਾਡੇ ਨਾਲ ਹੈ ਔਰ ਸਾਰੇ ਦਾਸ ਇਹ ਸਮਝਦਾ ਹੈ ਕਿ ਸਾਰੇ ਧਾਰਮਿਕ ਜਥੇਬੰਦੀਆਂ ਵੀ ਤੁਹਾਡਾ ਪੁਰਜੋਰ ਸਾਥ ਦੇਣਗੀਆਂ। ਸਾਰੇ ਸਮਾਜਿਕ ਧਾਰਮਿਕ ਨੇਤਾ ਲੋਕ ਉਹ ਤੁਹਾਡਾ ਸਾਥ ਦੇਣਗੇ। ਇੱਕ ਵਾਰੀ ਖੁੱਲ੍ਹੇ ਆਮ ਇਹ ਲੋਕਾਂ ਵਿੱਚ ਆ ਕੇ ਇਹ ਆਪਣੀ ਰਾਜਨੀਤਿਕ ਦੀ ਵਾਗਡੋਰ ਲੈ ਕੇ ਤੁਸੀਂ ਸਮਾਜ ਦਾ ਹੋਰ ਬਿਹਤਰ ਕਲਿਆਣ ਕਰ ਸਕਦੇ ਹੋ। ਇਸ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਇਹ ਬੇਨਤੀ ਹੈ ਕਿ ਰਾਜਨੀਤੀ ਦੀ ਵਾਗਡੋਰ ਵੀ ਤੁਸੀਂ ਆਪਣੇ ਹੱਥਾਂ ਵਿੱਚ ਲਓ, ਉਹ ਸਮਾਜ ਦਾ ਕਲਿਆਣ ਕਰੋ। ਇਹ ਬੇਨਤੀ ਹੈ ਬਾਬਾ ਜੀ ਦੇ ਚਰਨਾਂ 'ਚ।
ਬਾਕੀ ਸਰ, ਮੇਰਾ ਆਖਰੀ ਸਵਾਲ ਹੈ ਇੱਕ, ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ ਨਵੀਂ, ਉਹਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਚੈਨਲ ਰਾਹੀਂ?
ਦਾਸ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਕਰੇਗਾ ਕਿ ਬਾਬਾ ਜੀ ਜਿਸ ਨਾਮ ਨਾਲ ਜੋੜਨਾ ਚਾਹੁੰਦੇ ਹਨ ਸਾਰੀ ਸੰਗਤ ਨੂੰ ਔਰ ਸਾਰੇ ਵਿਸ਼ਵ ਭਰ ਨੂੰ ਬੇਨਤੀ ਹੈ ਕਿ ਸਭ ਤੋਂ ਵੱਡਾ ਨਸ਼ਾ ਨਾਮ ਦਾ ਹੈ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਸ ਨਸ਼ੇ ਨਾਲ ਜੁੜ ਕੇ ਤੁਸੀਂ ਆਪਣਾ ਲੋਕ ਸੁਖੀ ਔਰ ਪਰਲੋਕ ਸੁਹੇਲਾ ਕਰ ਸਕਦੇ ਹੋ।
ਬਹੁਤ ਬਹੁਤ ਤੁਹਾਡਾ ਧੰਨਵਾਦ।